ਕੋਲਡ ਡਰਿੰਕ ਅਤੇ ਕਨਫੈਕਸ਼ਨਰੀ ਦੇ ਗੁਦਾਮ ਨੂੰ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਅਤੇ ਬੀਐਸਐਫ ਨੇ ਮਿਲ ਕੇ ਬੁਝਾਈ ਅੱਗ, ਲੱਖਾਂ ਦਾ ਹੋਇਆ ਨੁਕਸਾਨ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਗੁਰਦਾਸਪੁਰ ਸ਼ਹਿਰ ਦੇ ਮੇਹਰ ਚੰਦ ਰੋਡ ਤੇ ਸਥਿਤ ਇੱਕ ਕੋਲਡ ਡਰਿੰਕ ਅਤੇ ਕਨਫੈਕਸ਼ਨਰੀ ਆਈਟਮਸ ਦੇ ਗੋਦਾਮ ਨੂੰ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆਈ ਹੈ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਜਦੋਂ ਗੁਦਾਮ ਨੂੰ ਅੱਗ ਲੱਗੀ ਤਾਂ ਅੰਦਰੋਂ ਪਟਾਕੇ ਵਰਗੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਕੁਝ ਲੋਕਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਪਟਾਕੇ ਦੇ ਗੁਦਾਮ ਨੂੰ ਅੱਗ ਲੱਗੀ ਹੈ, ਜਦਕਿ ਅਸਲੀਅਤ ਇਹ ਸੀ ਕਿ ਕੋਲਡ ਡਰਿੰਕ ਦੀਆਂ ਬੋਤਲਾਂ ਫਟਣ ਨਾਲ ਪਟਾਕਿਆਂ ਵਰਗੀ ਆਵਾਜ਼ ਆਈ ਸੀ। ਉੱਥੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਅਤੇ ਬੀਐਸਐਫ ਦੀ ਗੱਡੀ ਵੀ ਪਹੁੰਚ ਗਈ। ਅੱਗ ਇੰਨੀ ਭਿਆਨਕ ਸੀ ਕਿ ਬਟਾਲਾ ਤੋਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਮੰਗਾਉਣੀ ਪਈ ਅਤੇ ਲਗਾਤਾਰ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ, ਜਿਸ ਵਿੱਚ ਬੀਐਸਐਫ ਦਾ ਵੀ ਭਰਪੂਰ ਸਹਿਯੋਗ ਰਿਹਾ। ਹਾਲਾਂਕਿ ਭਿਅੰਕਰ ਅੱਗ ਕਾਰਨ ਗੋਦਾਮ ਦੇ ਉੱਪਰਲੀ ਮੰਜ਼ਿਲ ਤੇ ਸਾਰੇ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਪਰ ਹੇਠਾਂ ਵਾਲੀ ਮੰਜ਼ਿਲ ਤੱਕ ਅੱਗ ਫੈਲਣ ਤੋਂ ਫਾਇਰ ਬ੍ਰਿਗੇਡ ਤੇ ਬੀਐਸਐਫ ਨੇ ਬਚਾ ਲਈ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਅਤੇ ਐਸਡੀਐਮ ਵੀ ਪਹੁੰਚੇ ਸਨ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ। ਉੱਥੇ ਹੀ ਦੁਕਾਨਦਾਰ ਸਤਪਾਲ ਸ਼ਰਮਾ ਦੇ ਭਤੀਜੇ ਅਨਮੋਲ ਸ਼ਰਮਾ ਨੇ ਦੱਸਿਆ ਕਿ ਸਵੇਰੇ 9 ਵਜੇ ਦੇ ਕਰੀਬ ਉਹਨਾਂ ਨੂੰ ਖਬਰ ਮਿਲੀ ਕਿ ਗੋਦਾਮ ਵਿੱਚ ਭਿਅੰਕਰ ਅੱਗ ਲੱਗ ਗਈ ਹੈ। ਉਹ ਮੌਕੇ ਤੇ ਪਹੁੰਚੇ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਕੁਝ ਦੇਰ ਬਾਅਦ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉੱਥੇ ਬੀਐਸਐਫ ਅਧਿਕਾਰੀ ਵੀ ਪਹੁੰਚ ਗਏ ਤੇ ਲਗਭਗ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬੀਐਸਐਫ ਮੁਲਾਜ਼ਮਾਂ ਦੇ ਸਹਿਯੋਗ ਨਾਲ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾ ਲਿਆ। ਫਿਲਹਾਲ ਨੁਕਸਾਨ ਦਾ ਸਹੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਪਰ ਨੁਕਸਾਨ ਲੱਖਾਂ ਵਿੱਚ ਹੈ।
ਕਰਨ, ਉੱਧਰ ਵੀ ਹੈਗੀ ਓ। ਉਹ ਵੇਖ ਕਿੰਨੀ ਬਾਲਣ ਦੀ।
ਉਹ ਸੇਕ ਨਾ ਪਾੜ ਦੇਣੀ।
ਸਾਡੇ ਡੀਆਈ ਸਾਹਿਬ ਨੇ ਬਹੁਤ ਬਹੁਤ ਜਲਦੀ ਐਕਸ਼ਨ ਲੈ ਲਿਆ। ਉਹਨਾਂ ਨੂੰ ਜਿੱਥੋਂ ਵੀ ਇਨਫੋਰਮੇਸ਼ਨ ਮਿਲੀ ਆ, ਉਹਨਾਂ ਸਾਨੂੰ ਮਤਲਬ ਐਮਟੀ ਨੂੰ ਮਤਲਬ ਦੱਸਤਾ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚੋ। ਅਸੀਂ ਇੱਕ ਵਾਟਰ ਟੈਂਕਰ, ਇੱਕ ਐਂਬੂਲੈਂਸ ਲੈ ਕੇ, ਇੱਕ ਪ੍ਰੋਟੈਕਸ਼ਨ ਵਾਸਤੇ ਇੱਕ ਜਿਪਸੀ ਲੈ ਕੇ ਆਏ ਜਵਾਨਾਂ ਦੀ ਬਣੀ ਕਿ ਇਹਨਾਂ ਦੀ ਹੈਲਪ ਵਾਸਤੇ ਕਿ ਲੋੜੀਂਦੇ ਲੋਕਾਂ ਨੂੰ ਹਸਪੀਟਲ ਪਹੁੰਚਾਇਆ ਜਾਵੇ, ਇਹਨਾਂ ਦੀ ਹੈਲਪ ਕੀਤੀ ਜਾਵੇ। ਪਾਣੀ ਦਾ ਟੈਂਕਰ ਅਸੀਂ ਯੂਜ਼ ਕੀਤਾ ਆ, ਨਾਲ ਅੱਗ ਬੁਝਾਉਣ ਵਾਲੇ ਯੰਤਰ ਸੀ ਜਿਹੜੇ ਸਾਡੇ, ਉਹ ਵੀ ਇੱਥੇ ਅਸੀਂ ਚਾਰ ਇਸਤੇਮਾਲ ਕੀਤੇ ਆ ਤੇ ਸਰ ਅੱਗ ਬੁਝ ਗਈ। ਬਾਕੀ ਫਾਇਰ ਬ੍ਰਿਗੇਡ ਦਾ ਬੜਾ ਵੱਡਾ ਸਹਿਯੋਗ ਆ, ਉਹਨਾਂ ਵੀ ਟਾਈਮ ਨਾਲ ਸਾਡੇ ਨਾਲ ਹੀ ਪਹੁੰਚ ਕੇ ਬਲਕਿ ਉਹ ਤੇ ਬਹੁਤ ਵਧੀਆ ਉਹਨਾਂ ਨੇ ਅੱਗ ਬੁਝਾਤੀ ਆ। ਤੇ ਮੈਂ ਚਾਹੂੰਗਾ ਕਿ ਸਾਰਿਆਂ ਨੂੰ ਮਿਲ ਜੁਲ ਕੇ ਅਸੀਂ ਟਾਈਮ ਤੇ ਹੈਲਪ ਕਰਨੀ ਚਾਹੀਦੀ। ਇੱਥੇ ਨਿਆਂ ਹੀ ਪੋਸਟਿੰਗ ਆਇਆ ਹਾਂ ਤੇ ਪਹਿਲਾਂ ਵੀ ਜਾਂਦੇ ਰਹੇ ਹੋਣਗੇ, ਲੇਕਿਨ ਮੈਨੂੰ ਆਪਣੇ ਹੁਣ ਡੀ ਸਾਹਿਬ ਨੇ ਦਿੱਤਾ ਹੀ ਆਦੇਸ਼ ਦਿੱਤਾ ਤੇ ਮੈਂ ਤੁਰੰਤ ਮਤਲਬ ਹਰਕਤ ਵਿੱਚ ਆ ਗਿਆ। ਪਹਿਲ ਦੇ ਆਧਾਰ ਤੇ ਕੰਮ ਹੀ ਇਹ ਹੈ ਕਿ ਲੋਕਾਂ ਦੇ ਆਪਣੇ ਇੱਥੋਂ ਦੀ ਪਬਲਿਕ ਦੇ ਦਿਲ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਇਹ ਸਾਡਾ ਕਰਤੱਵ ਹੈ ਜੀ।
ਤੇ ਵਿਸ਼ਾਲ ਕਨਫੈਕਸ਼ਨਰੀ ਦੀ ਦੁਕਾਨ ਹੈਗੀ ਉਹਨਾਂ ਦੇ, ਕੁਰਕੁਰੇ ਜੋ ਵੀ ਹੁੰਦਾ ਹੈ ਖਾਣ ਪੀਣ ਦਾ, ਲੇਸਿਸ ਵਗੈਰਾ, ਉਹਦੀ ਸੀਗੀ ਇਹ ਦੁਕਾਨ। ਤੇ ਇਹਨੂੰ ਅਜੇ ਵਜ੍ਹਾ ਪ੍ਰੋਪਰ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗੀ ਹੈ, ਪਰ ਅੱਗ ਜਿਹੜੀ ਹੈ ਹੁਣ ਲਗਭਗ ਕੰਟਰੋਲ ਦੇ ਵਿੱਚ ਹੋ ਗਈ ਹੈ ਅੱਗ। ਫਾਇਰ ਟੈਂਡਰ ਸਾਡੇ ਕੋਲ ਕਾਫੀ ਸੀਗੇ ਜਿਹੜੀਆਂ ਬਟਾਲੇ ਤੋਂ ਵੀ, ਇੱਥੋਂ ਲੋਕਲ ਵੀ ਜਿਹੜੀਆਂ, ਉਹਨਾਂ ਨਾਲ ਸਾਰਿਆਂ ਨੇ ਕਾਫੀ ਮਿਹਨਤ ਕਰਕੇ ਜਿਹੜੀ ਹੈ, ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਨੇ, ਉਹਨਾਂ ਨੇ ਮਿਹਨਤ ਕਰਕੇ ਜੇ ਅੱਗ ਜਿਹੜੀ ਉਹ ਤੇ ਕੰਟਰੋਲ ਕਰ ਲਿਆ ਗਿਆ। ਹੁਣ ਨੁਕਸਾਨ ਜਿਹੜਾ ਇਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਬੁਝਾਈ ਗਈ ਹੈ ਜੀ?
ਅੱਗ ਬੁਝ ਗਈ ਹੈ, ਅਜੇ ਥੋੜੇ ਧੂੰਆਂ ਜਿਹਾ ਨਿਕਲ ਰਿਹਾ ਸ਼ਾਇਦ, ਮਤਲਬ ਅੱਗ ਦਾ ਤਾਂ ਲੱਗਦਾ ਕੰਟਰੋਲ ਹੋ ਗਿਆ। ਅੰਦਰ ਕੋਈ ਉਹਦੀ ਕੋਈ ਦਿਸ ਨਹੀਂ, ਬਾਹਰ ਕੋਈ ਦਿਸ ਨਹੀਂ ਰਹੀ ਵੀ ਅੱਗ ਚੱਲਦੀ ਹੈ।
ਸਰ, ਕੀ ਪਤਾ ਲੱਗ ਸਕਦਾ ਕਿੱਦਾਂ ਅੱਗ ਲੱਗੀ, ਕੋਈ ਸੱਪਾ
ਇਹ ਤਾਂ ਹੁਣ ਪੁਲਿਸ ਡਿਪਾਰਟਮੈਂਟ ਨੂੰ ਕਹਿੰਦੇ ਇਨਕੁਆਇਰ ਕਰਨਗੇ ਤੇ ਵੀ ਇਹਦਾ ਕੋਈ ਪਤਾ ਲੱਗ ਸਕੇ ਵੀ ਕਿੱਦਾਂ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਦਾ ਤਾਂ ਹੁਣ ਅਜੇ ਉਹਨਾਂ ਨੂੰ ਪੁੱਛਦੇ ਵੀ ਉਹਨਾਂ ਦਾ ਸਟੋਰੇਜ ਕਿੰਨੀ ਕੁ ਸੀ, ਵੈਸੇ ਕਾਫੀ ਨੁਕਸਾਨ ਲੱਗਦਾ, ਕੋਈ ਐਸਟੀਮੇਟ ਤਾਂ ਅਜੇ ਹੈ ਨਹੀਂ ਇਹਦਾ।
ਇਹ ਦੁਕਾਨ ਨਾ ਮੇਰੇ ਤਾਇਆ ਜੀ ਦੀ ਦੁਕਾਨ ਆ, ਮਿਹਰ ਚੰਦ ਰੋਡ ਤੇ ਫਰੈਂਡ ਹੋਟਲ ਦੇ ਸਾਹਮਣੇ। ਇਹ ਗੋਦਾਮ ਐਕਚੁਅਲੀ ਉਹਨਾਂ ਦਾ ਨਾ। ਤੇ ਮੈਨੂੰ ਸਵੇਰੇ 7:45 ਵਜੇ ਫੋਨ ਆਇਆ ਤਾਏ ਦੇ ਬੇਟੇ ਦਾ ਕਿ ਗੋਦਾਮ 'ਚ ਅੱਗ ਲੱਗ ਗਈ ਹੈ। ਤੇ ਮੈਂ ਉਸੇ ਵੇਲੇ ਦੌੜਾ ਦੌੜਾ ਆਇਆ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਹੱਥ ਨਹੀਂ ਲਾਇਆ ਜਾ ਸਕਦਾ ਸ਼ਟਰ ਨੂੰ, ਬੜਾ ਸ਼ਟਰ ਔਖਾ ਖੋਲ੍ਹਿਆ। ਕੋਈ 10, 15, 20 ਮਿੰਟ ਤੱਕ ਫਾਇਰ ਬ੍ਰਿਗੇਡ ਵੀ ਆ ਗਈ ਤੇ ਕਾਬੂ ਪਾਇਆ ਗਿਆ ਅੱਗ ਤੇ। ਘੱਟੋ ਘੱਟ ਮੁਸ਼ੱਕਤ ਕੀਤੀ, 2-3 ਘੰਟੇ ਲੱਗੇ ਅੱਗ ਪਾਉਂਦੇ, ਕਾਬੂ ਪਾਉਂਦੇ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਪਤਾ ਲੱਗ ਸਕਿਆ ਕਿੱਦਾਂ?
ਨਹੀਂ ਜੀ, ਕੋਈ ਕਾਰਨ ਦਾ ਨਹੀਂ ਪਤਾ ਚੱਲ ਸਕਿਆ ਅਜੇ ਤੱਕ। ਅਜੇ ਤੇ ਪਰਿਵਾਰ ਨੂੰ ਆਪੇ ਹੋਸ਼ ਨਹੀਂ ਆਇਆ ਕੀ ਬਣਿਆ ਕੀ ਸਾਡੇ ਨਾਲ, ਅਜੇ ਕੁਛ ਕਾਰਨ ਦਾ ਪਤਾ ਨਹੀਂ।
ਕੀ ਦਾ ਗੋਦਾਮ ਸੀ?
ਇਹ ਸਭ ਕਨਫੈਕਸ਼ਨਰੀ ਦਾ ਗੋਦਾਮ ਸੀ, ਹਲਦੀਰਾਮ ਦੀ ਏਜੰਸੀ ਹੈ ਮੇਰੇ ਤਾਇਆ ਜੀ ਕੋਲ, ਉਹਨਾਂ ਦਾ ਹਲਦੀਰਾਮ ਨਮਕੀਨ ਦਾ ਗੋਦਾਮ ਸੀ। ਨਾਮ ਸਤਪਾਲ ਸ਼ਰਮਾ, ਸ਼੍ਰੀ ਸਤਪਾਲ ਸ਼ਰਮਾ, ਉਹਨਾਂ ਦਾ ਬੇਟਾ ਨਾਲ ਕੰਮ ਕਰਦਾ ਵੀ। ਨੁਕਸਾਨ ਦਾ ਕੋਈ ਆਈਡੀਆ ਨਹੀਂ ਸਾਹਿਬ, ਅਜੇ ਤੁਹਾਨੂੰ ਆਪੇ ਨਹੀਂ ਪਤਾ ਲੱਗ ਰਿਹਾ ਕਿ ਬਣ ਕੀ ਗਿਆ ਸਾਡੇ ਨਾਲ। ਅਜੇ ਕੋਈ ਆਈਡੀਆ ਨਹੀਂ ਨੁਕਸਾਨ ਦਾ। ਉਹ ਦੇਖਾਂਗੇ, ਬੈਠ ਕੇ ਦੇਖਾਂਗੇ ਕੀ ਹੈ।
ਸਰਕਾਰੀ ਆਏ ਆ ਤੁਹਾਡੇ ਕੋਲ?
ਹਾਂਜੀ ਹਾਂਜੀ, ਐਸਡੀਐਮ ਸਾਹਿਬ ਆਏ ਸੀ ਮੌਕੇ ਤੇ ਆਪੇ, ਬੀਐਸਐਫ ਆਈ ਹੈ, ਬੀਐਸਐਫ ਦੀ ਗੱਡੀ ਆਈ ਹੈ, ਬੀਐਸਐਫ ਦੀ।
ਗੱਡੀਆਂ ਜਿਹੜੀਆਂ ਇੱਥੇ ਫਾਇਰ ਬ੍ਰਿਗੇਡ ਆ ਚੁੱਕੀ ਆ?
ਸਾਹਿਬ, ਪਹਿਲਾਂ ਤੇ ਦੋ ਹੀ ਗੱਡੀਆਂ ਆਈਆਂ ਸੀ, ਉਹਦੇ ਮਗਰੋਂ ਫਿਰ ਹੋਰ ਗੱਡੀਆਂ ਆਈਆਂ, ਬੀਐਸਐਫ ਦੀ ਸਪੈਸ਼ਲ ਟੀਮ ਆਈ ਹੈ ਇੱਕ। ਅੱਗ ਕਾਬੂ ਤੇ ਪਾਇਆ ਗਿਆ ਅੱਗ ਤੇ ਹੁਣ।